ਇਹ ਜੋ ਤੁਸੀਂ ਪਾਣੀ ਦੇਖ ਰਹੇ ਹੋ, ਕੋਈ ਦਰਿਆ ਨਹੀਂ, ਕੋਈ ਨਦੀ ਨਹੀਂ, ਇਹ ਕਿਸਾਨਾਂ ਦੀਆਂ ਜ਼ਮੀਨਾਂ ਹਨ। ਭਾਰੀ ਬਾਰਿਸ਼ ਦੇ ਕਾਰਨ ਅਨੇਕਾਂ ਏਕੜ ਤਬਾਹ ਹੋਈ। ਪਿੰਡ ਰਾਊਕੇ ਕਲਾਂ ਦਾ ਨਹਿਰੀ ਏਰੀਆ, ਜਿਸ ਨੂੰ ਬੰਗਲਾ ਵੀ ਕਿਹਾ ਜਾਂਦਾ, ਅਨੇਕਾਂ ਹੀ ਏਕੜ ਜ਼ਮੀਨ ਬਾਰਿਸ਼ ਦੇ ਕਾਰਨ ਹੋਈ ਤਬਾਹ। ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ। ਕੁਛ ਮਹਿਕਮੇ ਦੀ ਅਲਗਰਜ਼ੀ, ਕੁਛ ਕੁਦਰਤ ਦਾ ਕਹਿਰ। ਇੱਥੇ ਪਾਣੀ ਦੀ ਨਿਕਾਸੀ ਨਾ ਕਾਰਨ ਬਹੁਤ ਸਾਰੀ ਜ਼ਮੀਨ ਪ੍ਰਭਾਵਿਤ ਹੋਈ ਹੈ। ਸਮੇਂ-ਸਮੇਂ ਸਿਰ ਸਰਕਾਰਾਂ ਵੱਲੋਂ ਜੇਕਰ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿਸਾਨਾਂ ਦੀਆਂ ਫਸਲਾਂ ਤਬਾਹ ਨਾ ਹੋਣ। ਕੁਛ ਚੱਲ ਰਹੇ ਪ੍ਰੋਜੈਕਟ, ਜਿਵੇਂ ਸੜਕਾਂ ਦੇ ਪੁਲ ਬਣ ਰਹੇ ਆ, ਉੱਥੇ ਲੱਗੇ ਹੋਏ ਬੰਨ੍ਹਾਂ ਨੇ ਅਨੇਕਾਂ ਫਸਲਾਂ ਤਬਾਹ ਕਰ ਦਿੱਤੀਆਂ। ਕਿਸਾਨਾਂ ਵੱਲੋਂ ਸਰਕਾਰ ਨੂੰ ਅਪੀਲ। ਹਰ ਸਾਲ ਬਾਰਿਸ਼ ਹੁੰਦੀ ਹੈ, ਪਰ ਕਈ ਕਈ ਸਾਲ ਇੰਨੀ ਕੁ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ ਜਿਸ ਦੇ ਨਾਲ ਬਹੁਤ ਸਾਰੀ ਜਿਹੜੀ ਜ਼ਮੀਨ ਤਬਾਹ ਹੋ ਜਾਂਦੀ ਹੈ, ਫਸਲ ਤਬਾਹ ਹੋ ਜਾਂਦੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਸਮੇਂ-ਸਮੇਂ ਸਿਰ ਡਰੇਨਾਂ ਨੂੰ ਡੂੰਘੀਆਂ ਕੀਤੀਆਂ ਜਾਣ, ਪੁਖਤਾ ਪ੍ਰਬੰਧ ਕੀਤੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੀ, ਆਉਣ ਵਾਲੇ ਇਸ ਤਬਾਹੀ ਨੂੰ ਰੋਕਿਆ ਜਾ ਸਕੇ। ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਹੈ, ਉੱਪਰੋਂ ਕੁਦਰਤ ਦਾ ਕਹਿਰ, ਕੁਛ ਸਰਕਾਰ ਦੀਆਂ ਅਲਗਰਜ਼ੀਆਂ, ਮਹਿਕਮੇ ਦੀਆਂ ਅਲਗਰਜ਼ੀਆਂ ਉਹਨਾਂ ਨੂੰ ਲੈ ਡੁੱਬਦੀਆਂ। ਤਾਂ ਫਿਰ ਕਹਿੰਦੇ ਆ ਕਿਸਾਨ ਫਾਹਾ ਲੈਂਦਾ। ਕਿਸਾਨ ਕੀ ਕਰੇ? ਮੀਂਹਾਂ ਦੀ ਮਾਰ ਹੇਠ ਇਕੱਲਾ ਰਾਊਕੇ ਕਲਾਂ ਨਗਰ ਨਹੀਂ, ਆਂਢੀ ਗੁਆਂਢੀ ਮਾਣੂਕੇ, ਲੋਪੋ, ਬੱਧਨੀ, ਡਾਲਾ, ਦੌਧਰ, ਹੋਰ ਵੀ ਅਨੇਕਾਂ ਪਿੰਡ ਪ੍ਰਭਾਵਿਤ ਹੋਏ ਹਨ। ਸਰਕਾਰ ਨੂੰ ਕਿਸਾਨਾਂ ਵੱਲੋਂ ਬੇਨਤੀ ਕੀਤੀ ਗਈ ਕਿ ਆ ਕੇ ਜਾਇਜ਼ਾ ਲਿਆ ਜਾਵੇ ਔਰ ਕਿਸਾਨਾਂ ਦੀ ਜੋ ਫਸਲ ਦਾ ਨੁਕਸਾਨ ਹੋਇਆ ਹੈ, ਉਸ ਦਾ ਮੁਆਵਜ਼ਾ ਦਿੱਤਾ ਜਾਵੇ। ਸਾਰੇ ਹੀ ਦੇਸ਼ ਦਾ ਢਿੱਡ ਪਾਲਣ ਵਾਲਾ ਕਿਸਾਨ, ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਸੀ, ਅੱਜ ਇੱਕ ਇੱਕ ਦਾਣੇ ਲਈ ਤਰਸ ਰਿਹਾ ਹੈ। ਕਈਆਂ ਥਾਵਾਂ 'ਤੇ ਇੰਨਾ ਭਿਆਨਕ ਮੀਂਹ, ਇੰਨਾ ਭਿਆਨਕ ਜਿਹੜਾ ਪਾਣੀ ਖੜ੍ਹਾ, ਪਸ਼ੂਆਂ ਦੇ ਲਈ ਜੋ ਚਾਰਾ ਬਣਾਇਆ ਸੀ ਉਹ ਵੀ ਖਰਾਬ ਹੋ ਗਿਆ, ਜਿਸ ਦੇ ਨਾਲ ਅਨੇਕਾਂ ਬਿਮਾਰੀਆਂ ਫੈਲਣ ਦਾ ਖਾਸਾ ਬਣਿਆ ਹੋਇਆ ਹੈ। ਕਿਸਾਨ ਵੱਲੋਂ ਲਗਾਈ ਹੋਈ ਮੂੰਗੀ ਦੀ ਫਸਲ, ਮੱਕੀ, ਝੋਨਾ ਆਦਿ ਤਬਾਹ ਹੋ ਚੁੱਕੇ ਹਨ।
ਕਿਸਾਨਾਂ ਵੱਲੋਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਬਾਰਿਸ਼ਾਂ ਤੋਂ ਪਹਿਲਾਂ ਡਰੇਨਾਂ ਨੂੰ ਸਾਫ਼ ਕਰਵਾ ਕੇ ਡੂੰਘੀਆਂ ਕਰਵਾਇਆ ਜਾਵੇ। ਸਰਕਾਰ ਵੱਲੋਂ ਚੱਲ ਰਹੇ ਪ੍ਰੋਜੈਕਟਾਂ ਨੂੰ ਜਿੱਥੇ ਵੀ ਚੱਲ ਰਹੇ ਹਨ, ਉੱਥੇ ਲੱਗੇ ਹੋਏ ਮਿੱਟੀ ਦੇ ਬੰਨਾਂ ਨੂੰ ਖੋਲ੍ਹਿਆ ਜਾਵੇ ਜਾਂ ਉੱਥੇ ਕੋਈ ਪ੍ਰਬੰਧ ਕੀਤਾ ਜਾਵੇ ਪਾਣੀ ਦੀ ਨਿਕਾਸੀ ਦਾ, ਤਾਂ ਜੋ ਇਸ ਸਮੇਂ ਤੋਂ ਬਚਿਆ ਜਾ ਸਕੇ, ਸ ਕਿਸਾਨ ਦੀ ਜਿਹੜੀ ਬਰਬਾਦੀ ਨਾ ਹੋਵੇ। ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਰਾਊਕੇ ਕਲਾਂ, ਮੋਗਾ।